ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਤੁਹਾਡਾ ਬਹੁਤ-ਬਹੁਤ ਸਵਾਗਤ ਆ ਜੀ ਸਾਡੇ YouTube channel ਤੇ। ਤੇ ਅੱਜ ਫੇਰ ਆਪਾਂ ਵਲੌਗ ਲੈ ਕੇ ਹਾਜ਼ਰ ਹਾਂ ਤੇ ਆਪਾਂ ਹੈਗੇ ਹਾਂ ਫਰੈਂਕਫਰਟ ਸਿਟੀ ਦੇ ਵਿੱਚ, ਜਰਮਨੀ ਕੰਟਰੀ। ਤੇ ਅੱਜ ਦਾ ਜਿਹੜਾ ਆਪਣਾ ਵਲੌਗ ਆ, ਇਹ ਹੈਗਾ ਵਾ ਇੱਥੋਂ ਦੇ ਟ੍ਰੇਨ ਸਿਸਟਮ ਬਾਰੇ, ਇੱਥੋਂ ਦੀਆਂ ਟ੍ਰੇਨਾਂ ਬਾਰੇ। ਤੇ ਆਪਾਂ ਇੱਥੇ ਹੁਣ ਰਹਿ ਗਏ ਹਾਂ ਜੀ ਫਰੈਂਕਫਰਟ ਮੇਨ ਸਿਟੀ ਦੇ ਵਿੱਚ। ਤੇ ਪਹਿਲਾਂ ਆਪਾਂ ਸੀਗੇ ਇੱਥੋਂ ਥੋੜ੍ਹੀ ਦੂਰ ਹੀ ਆ, ਜਿੱਦਾਂ ਟਾਊਨ ਕਹਿ ਸਕਦੇ ਹਾਂ, ਪਿੰਡ ਕਹਿ ਸਕਦੇ ਹਾਂ ਛੋਟਾ ਜਿਹਾ, ਫਲੋਰਸ਼ਾਈਮ ਦੇ ਵਿੱਚ। ਤੇ ਉੱਥੋਂ ਜਦੋਂ ਆਪਾਂ ਕੰਮ ਤੇ ਆਉਂਦੇ ਹਾਂ ਤੇ ਵੈਸੇ ਤੇ ਟ੍ਰੇਨ ਜਦੋਂ ਸਿੱਧੀ ਡਾਇਰੈਕਟ ਚੱਲਦੀ ਆ ਵਧੀਆ, ਤੇ ਫਿਰ ਆਪਾਂ 25 ਕੁ ਮਿੰਟ ਦੇ ਵਿੱਚ ਇੱਥੇ ਮੇਨ ਸਟੇਸ਼ਨ, ਬਾਨਹੋਫ ਜਿਹਨੂੰ ਕਹਿ ਦਿੰਦੇ ਆ ਹਨਾ, ਜਿੱਥੋਂ ਸਾਰੇ ਯੂਰਪ ਨੂੰ ਟ੍ਰੇਨਾਂ ਚੱਲਦੀਆਂ ਵਾ, ਇੱਥੋਂ ਦਾ ਮੇਨ ਸਟੇਸ਼ਨ ਟ੍ਰੇਨਾਂ ਦਾ ਤੇ ਬਾਨਹੋਫ ਦਾ, ਉੱਥੇ ਆਉਣ ਤੇ ਆਪਾਂ ਨੂੰ 25 ਕੁ ਮਿੰਟ ਲੱਗਦੇ ਆ। ਤੇ ਅੱਗੇ ਜੇ ਥੋੜ੍ਹਾ ਵੀ ਅੱਗੇ ਕੰਮ ਹੋਵੇ ਤੇ ਫਿਰ ਦੂਜੀ ਟ੍ਰੇਨ ਲੈ ਕੇ ਆਪਾਂ 10 ਕੁ ਮਿੰਟ ਦੇ ਵਿੱਚ ਕੰਮ ਤੇ ਪਹੁੰਚ ਸਕਦੇ ਹਾਂ ਤੇ ਇੰਨਾ ਕੁ ਟਾਈਮ ਆਪਾਂ ਨੂੰ ਵਾਪਸੀ ਤੇ ਲੱਗਦਾ। ਪਰ ਇੱਥੋਂ ਦੀ ਇਹ ਜਿੱਦਾਂ ਇੱਕ ਪ੍ਰੋਬਲਮ ਜਿਹੀ ਹੋ ਗਈ ਕਿ ਫਲੋਰਸ਼ਾਈਮ ਵੱਲ ਕੋਈ ਰੇਲਵੇ ਲਾਈਨ ਹੀ ਬਣਦੀ ਸੀ ਤੇ ਥੋੜ੍ਹਾ ਜਿਹਾ ਅੱਗੇ ਇੱਕ ਸਟੋਪ ਆ ਤੇ ਉੱਥੋਂ ਤੱਕ ਟ੍ਰੇਨਾਂ ਜਾਂਦੀਆਂ ਸੀ ਫਰੈਂਕਫਰਟ ਸਿਟੀ ਤੋਂ, ਤੇ ਉਹ ਤੋਂ ਅੱਗੇ ਫਿਰ ਆਪਾਂ ਨੂੰ ਬੱਸ ਲੈਣੀ ਪੈਂਦੀ ਸੀਗੀ। ਇਹ ਵੈਸੇ ਪ੍ਰੋਬਲਮ ਹੋਣੀ ਸਟਾਰਟ ਹੋਈ ਸੀ ਥੋੜ੍ਹਾ ਟਾਈਮ ਪਹਿਲਾਂ, ਤੇ ਉਹਦਾ ਕਰਕੇ ਕੀ ਹੁੰਦਾ ਸੀ ਕਿ ਮਾਰਨਿੰਗ ਵੀ ਆਪਾਂ ਨੂੰ ਟਾਈਮ ਨਾਲ ਹੀ ਨਿਕਲਣਾ ਪੈਂਦਾ ਸੀ ਘਰੋਂ, ਤੇ ਰਾਤ ਨੂੰ ਜਦੋਂ ਜਿੱਦਾਂ ਆਪਾਂ 10 ਵਜੇ ਕੰਮ ਤੋਂ ਫ੍ਰੀ ਹੁੰਦੇ ਹਾਂ, ਡਾਇਰੈਕਟ ਟ੍ਰੇਨ ਚੱਲਦੀ ਜਾਵੇ ਤੇ ਆਪਾਂ ਚਲੋ ਅੱਧੇ ਘੰਟੇ 40 ਮਿੰਟ ਦੇ ਵਿੱਚ ਘਰ ਪਹੁੰਚ ਸਕਦੇ ਹਾਂ। ਪਰ ਫਿਰ ਟ੍ਰੇਨਾਂ ਦਾ ਜਿੱਦਾਂ ਥੋੜ੍ਹਾ ਜਿਹਾ ਉੱਧਰ ਟਰੈਕ ਜਿਹੜਾ ਬੰਦ ਹੋਣ ਕਰਕੇ ਹੈ ਨਾ, ਕਿਉਂਕਿ ਟਰੈਕ ਲਾਈਨ ਕੋਈ ਬਣਦੀ ਪਈ ਸੀ ਤੇ ਉਹਦੇ ਕਰਕੇ ਉੱਥੋਂ ਅੱਗੇ ਟ੍ਰੇਨ ਆਪਾਂ ਨੂੰ ਨਹੀਂ ਮਿਲਦੀ ਤੇ ਅੱਗੇ ਆਪਾਂ ਨੂੰ ਸੇਵ ਬੱਸ ਲੈਣੀ ਪੈਂਦੀ ਆ। ਸੇਵ ਬੱਸ ਕਿਹੜੀਆਂ ਵਾ? ਜਦੋਂ ਵੀ ਕੋਈ ਰੇਲਵੇ ਲਾਈਨ ਕਿਸੇ ਵੀ ਰੂਟ ਦੀ ਇਹ ਸਰਕਾਰਾਂ ਬੰਦ ਕਰਦੀਆਂ ਵਾ ਤੇ ਉਦੋਂ ਇੱਕ ਸੇਵ ਬੱਸ ਚਲਾਈ ਜਾਂਦੀ ਆ। ਜਿੱਦਾਂ ਛੋਟੇ ਛੋਟੇ ਬੱਚੇ ਵੀ ਸਕੂਲਾਂ 'ਚ ਟ੍ਰੇਨਾਂ 'ਤੇ ਜਾਂਦੇ ਆ ਹੈ ਨਾ, ਤੇ ਟ੍ਰੇਨ ਸਿਸਟਮ ਇੱਥੋਂ ਦਾ ਬਹੁਤ ਵਧੀਆ ਵਾ। ਤੇ ਕਈ ਵਾਰ ਜਦੋਂ ਫਿਰ ਟ੍ਰੇਨ ਸੇਵਾ ਕਹਿ ਸਕਦੇ ਇੱਥੋਂ ਦੀ ਹੈ ਨਾ, ਟ੍ਰੇਨ ਦੀ ਫੈਸਿਲਿਟੀ ਬੰਦ ਹੁੰਦੀ ਆ ਤੇ ਉਦੋਂ ਸੇਵ ਬੱਸਾਂ ਚਲਾਈਆਂ ਜਾਂਦੀਆਂ ਵਾ। ਉਹ ਸੇਵ ਬੱਸਾਂ ਆਪਾਂ ਨੂੰ ਕੋਈ ਵੀ ਸਟੋਪ ਆ ਤੇ ਉਹ ਤੋਂ ਅੱਗੇ ਜਾ ਕੇ ਆਪਾਂ ਨੂੰ ਸੇਵ ਬੱਸ ਮਿਲ ਜਾਂਦੀ ਆ, ਜਿੱਦਾਂ ਕਿਸੇ ਵੀ ਰੂਟ ਦੀ। ਤੇ ਉਹ ਬੱਸਾਂ ਕਰਕੇ ਆਪਾਂ ਜਿੱਥੇ 10:30 ਵਜੇ, 10 ਵਜੇ ਫ੍ਰੀ ਹੋ ਕੇ ਤੇ 11 ਵਜੇ ਤੱਕ ਘਰ ਪਹੁੰਚ ਜਾਈਦਾ ਸੀ ਰਾਤ ਨੂੰ, ਤੇ ਉਹਦੇ 'ਤੇ ਆਪਾਂ ਨੂੰ ਕਈ ਵਾਰ ਬੱਸ ਲੇਟ ਹੋ ਜਾਂਦੀ ਸੀ, ਕਈ ਵਾਰ ਬੱਸ ਇੰਨੀ ਜ਼ਿਆਦਾ ਭਰੀ ਹੁੰਦੀ ਸੀ ਤੇ ਉਹਦੇ ਕਰਕੇ ਆਪਾਂ ਨੂੰ 12-1 ਰਾਤ ਦਾ ਵੱਜ ਜਾਂਦਾ ਸੀ ਕੰਮ ਤੋਂ ਘਰ ਵਾਪਸ ਜਾਂਦਿਆਂ, ਜਿਹਦੇ ਕਰਕੇ ਬੜੀ ਜ਼ਿਆਦਾ ਪਰੇਸ਼ਾਨੀ ਆਉਂਦੀ ਸੀ, ਰੈਸਟ ਵੀ ਨਹੀਂ ਹੁੰਦੀ। ਅਗਲੇ ਦਿਨ ਵੀ ਫਿਰ ਬੰਦੇ ਨੂੰ ਤੜਕੇ ਉੱਠਣਾ ਪੈਂਦਾ ਤੇ ਉਹਦੇ ਕਰਕੇ ਬਿਲਕੁਲ ਹੀ ਆਪਾਂ ਰੈਸਟਲੈਸ ਹੋ ਜਾਈਦਾ ਸੀ, ਜਿਹਦੇ ਕਰਕੇ ਆਪਾਂ ਉੱਥੋਂ ਚੇਂਜ ਕਰਤਾ ਘਰ ਤੇ ਫਿਰ ਆਪਾਂ ਆ ਗਏ ਹਾਂ ਜੀ ਫਰੈਂਕਫਰਟ ਸਿਟੀ ਮੇਨ ਦੇ ਵਿੱਚ।
ਤੇ ਇੱਥੋਂ ਇਹ ਜਿਹੜੀਆਂ ਟ੍ਰੇਨਾਂ ਵਾ ਯੂਰਪ ਦੀਆਂ ਹੋਰ ਕੰਟਰੀਜ਼ ਨੂੰ ਚੱਲਦੀਆਂ ਵਾ। ਤੇ ਜਿੱਦਾਂ ਆਪਾਂ ਮੇਨਲੀ ਇੱਥੇ ਦੀ ਗੱਲ ਕਰੀਏ ਤੇ ਮੰਥਲੀ ਆਪਾਂ 60 ਕੁ ਯੂਰੋ ਦੀ ਇੱਕ ਟਿਕਟ ਬਣਦੀ ਆ ਟ੍ਰੇਨ ਦੀ ਮੰਥਲੀ। ਮਹੀਨੇ ਬਾਅਦ ਆਪਾਂ ਉਹ ਚੇਂਜ ਕਰਾਉਣੀ ਹੁੰਦੀ ਆ। ਤੇ ਆਪਣੇ ਫੋਨ ਦੇ ਵਿੱਚ ਜਿੱਦਾਂ DB app ਆ, ਉਹ ਤੋਂ ਆਪਾਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹਾਂ ਇਹਨਾਂ ਟ੍ਰੇਨਾਂ ਬਾਰੇ, ਫਰੈਂਕਫਰਟ ਦੀਆਂ ਜਿੰਨੀਆਂ ਵੀ ਇੱਥੋਂ ਦੂਜੀਆਂ ਕੰਟਰੀਆਂ ਨੂੰ ਚੱਲਦੀਆਂ, ਯੂਰਪ ਦੀਆਂ ਨੂੰ, ਜਾਂ ਉੱਥੋਂ ਵੀ ਇੱਥੇ ਆਉਂਦੀਆਂ ਵਾ, ਤੇ ਆਪਾਂ ਵਧੀਆ ਤਰੀਕੇ ਦੇ ਨਾਲ ਸਫ਼ਰ ਕਰ ਸਕਦੇ ਹਾਂ। ਤੇ ਮੰਥਲੀ ਇਹ ਜਿੱਦਾਂ ਲਾਗੇ ਲਾਗੇ ਜਿਹੜਾ ਸਫ਼ਰ ਆ ਇਸ ਕੰਟਰੀ ਦੇ ਵਿੱਚ, ਉਹ ਟ੍ਰੇਨ ਦੀ ਟਿਕਟ ਹੈਗੀ ਆ ਜੀ 60 ਯੂਰੋ ਮੰਥਲੀ। ਤੇ ਉਹ ਟਿਕਟ ਪਵਾ ਕੇ ਆਪਾਂ ਤੇ ਕਿਤੇ ਵੀ ਸਫ਼ਰ ਕਰ ਸਕਦੇ ਹਾਂ। ਤੇ ਜਦੋਂ TT ਜਿਹੜੇ ਟਿਕਟ ਚੈੱਕਰ ਆ ਉਹ ਟ੍ਰੇਨ ਦੇ ਵਿੱਚ ਆਉਂਦੇ ਆ, ਆਪਾਂ ਉਹਨਾਂ ਨੂੰ ਆਪਣੇ ਫੋਨ ਦੇ ਵਿੱਚ ਸਕੈਨਰ ਜਿਹੜਾ ਵਾ ਉਹ ਟਿਕਟ ਦਾ ਦਿਖਾ ਕੇ ਤੇ ਵਧੀਆ ਸਫ਼ਰ ਕਰ ਸਕਦੇ ਹਾਂ। ਤੇ ਪਰ ਇਹ ਆ ਕਿ ਜਦੋਂ ਵੀ ਕੋਈ ਰੂਟ ਇੱਦਾਂ ਬੰਦ ਹੁੰਦਾ ਵਾ, ਹੈ ਨਾ, ਕੋਈ ਲਾਈਨ ਬਣਦੀ ਆ ਜਾਂ ਉੱਥੋਂ ਦੀ ਮੁਰੰਮਤ ਹੁੰਦੀ ਆ, ਤੇ ਫਿਰ ਬਹੁਤ ਹੀ ਜ਼ਿਆਦਾ ਖੱਜਲ ਖੁਆਰੀ ਹੁੰਦੀ ਆ, ਸਪੈਸ਼ਲੀ ਜਿਨ੍ਹਾਂ ਨੇ ਡੇਲੀ ਟ੍ਰੇਨਾਂ 'ਤੇ ਕੰਮ 'ਤੇ ਆਉਣਾ ਜਾਣਾ ਹੁੰਦਾ ਵਾ, ਕੰਮ ਤੋਂ ਘਰ ਵਾਪਸ ਟ੍ਰੇਨਾਂ 'ਤੇ ਜਾਣਾ। ਤੇ ਅਸੀਂ ਵੀ ਇਹ ਚੀਜ਼ ਫੇਸ ਕੀਤੀ ਜਦੋਂ ਸਾਨੂੰ ਫਿਰ ਇੱਥੋਂ ਅੱਗੇ ਇੱਕ ਸਟੇਸ਼ਨ ਆ ਤੇ 5 ਕੁ ਮਿੰਟ ਦੀ ਦੂਰੀ 'ਤੇ ਫਰੈਂਕਫਰਟ ਸਿਟੀ ਤੋਂ, ਤੇ ਉੱਥੋਂ ਤੱਕ ਤੇ ਟ੍ਰੇਨ ਜਾਂਦੀ ਸੀ। ਤੇ ਉਹ ਤੋਂ ਅੱਗੇ, ਹਾਂਜੀ, ਹੂਸਟ ਸ਼ਾਇਦ ਉਹ ਸਟੇਸ਼ਨ ਦਾ ਨਾਮ, ਹਾਂਜੀ ਹੂਸਟ। ਤੇ ਹੂਸਟ ਤੋਂ ਅੱਗੇ ਫਿਰ ਸਾਨੂੰ ਸੇਵ ਬੱਸ ਲੈਣੀ ਪੈਂਦੀ ਸੀ ਤੇ ਉਦੋਂ ਫਿਰ ਬਹੁਤ ਜ਼ਿਆਦਾ ਹੀ ਖੱਜਲ ਖੁਆਰੀ ਸਾਨੂੰ ਫੇਸ ਕਰਨੀ ਪਈ, ਕਿਉਂਕਿ ਟ੍ਰੇਨ ਜਿਹੜੀ ਆ ਉਹ 25 ਮਿੰਟਾਂ 'ਚ ਆਪਾਂ ਨੂੰ ਪਹੁੰਚਾ ਦਿੰਦੀ ਆ ਸਾਡੀ ਡੈਸਟੀਨੇਸ਼ਨ 'ਤੇ, ਜਿਹੜਾ ਅਸੀਂ ਘਰ ਲਿਆ ਸੀਗਾ ਫਲੋਰਸ਼ਾਈਮ ਟਾਊਨ ਦੇ ਵਿੱਚ। ਤੇ ਬੱਸ ਦੇ ਥਰੂ ਆਪਾਂ 2-3 ਘੰਟੇ ਲੱਗ ਹੀ ਜਾਂਦੇ ਸੀ ਆਪਾਂ ਨੂੰ ਤੇ ਨੋਰਮਲੀ, ਤੇ ਬੜੀ ਜ਼ਿਆਦਾ ਖੱਜਲ ਖੁਆਰੀ ਹੋਈ। ਚਲੋ ਪਰਮਾਤਮਾ ਨੇ ਮਿਹਰ ਕੀਤੀ ਤੇ ਅਸੀਂ ਫਿਰ ਘਰ ਸ਼ਿਫਟ ਕਰ ਲਿਆ ਤੇ ਹੁਣ ਫਰੈਂਕਫਰਟ ਸਿਟੀ ਦੇ ਵਿੱਚ ਆ ਗਏ ਹਾਂ। ਬਿਲਕੁਲ ਮੇਨ ਸਟੇਸ਼ਨ ਦੇ ਕੋਲ ਹੀ ਆ ਆਪਾਂ ਰਹਿੰਦੇ ਤੇ ਇੱਥੋਂ ਕੰਮ 'ਤੇ ਜਾਣਾ ਆਉਣਾ ਥੋੜ੍ਹਾ ਸੌਖਾ ਵਾ। ਤੇ ਬਾਕੀ ਇਹ ਆ ਕਿ ਟ੍ਰੇਨਾਂ ਦਾ ਜਿਹੜਾ ਸਿਸਟਮ ਆ ਉਹ ਬਹੁਤ ਹੀ ਜ਼ਿਆਦਾ ਈਜ਼ੀ ਆ। ਤਕਰੀਬਨ ਹੀ ਲੋਕ, ਮਤਲਬ ਕੋਈ ਵੀ ਭਾਵੇਂ ਵੱਡੇ ਤੋਂ ਵੱਡੀ ਜੋਬ ਕੋਈ ਕਰਦਾ ਵਾ ਜਾਂ ਛੋਟੇ ਤੋਂ ਛੋਟੇ ਲੇਬਰ ਦਾ ਕੰਮ ਵੀ ਕੋਈ ਇਨਸਾਨ ਕਰਦਾ ਵਾ, ਸਾਰਿਆਂ ਲਈ ਹੀ ਇਹ ਜਿਹੜਾ ਟ੍ਰੇਨ ਦਾ ਸਿਸਟਮ ਆ, ਟ੍ਰੇਨ ਦਾ ਸਫ਼ਰ ਆ, ਉਹ ਇੱਕ ਬਰਾਬਰ ਆ ਤੇ ਕੋਈ ਵੀ ਇਹਨਾਂ ਟ੍ਰੇਨਾਂ 'ਤੇ ਸਫ਼ਰ ਕਰ ਸਕਦਾ ਵਾ। ਤੇ ਬਿਲਕੁਲ ਨੇੜੇ ਨੇੜੇ ਹੀ ਸਟੋਪ ਹੁੰਦੇ ਆ, ਜਿੱਦਾਂ 5 ਮਿੰਟ ਦੀ ਦੂਰੀ 'ਤੇ, 10 ਮਿੰਟ ਦੀ ਦੂਰੀ 'ਤੇ, ਇੰਨੇ ਕੁ ਸਟੋਪ ਲਈ ਵੀ ਇਹ ਜਿਹੜੀਆਂ ਟ੍ਰੇਨਾਂ ਚੱਲਦੀਆਂ ਵਾ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਲੋਕ ਆਪਣਾ ਸਫ਼ਰ ਕਰ ਸਕਦੇ ਆ। ਤੇ ਪਰ ਜਦੋਂ ਕੋਈ ਵੀ ਰੂਟ ਖਰਾਬ ਹੋ ਜਾਂਦਾ ਵਾ, ਹੈ ਨਾ, ਕੋਈ ਰੂਟ ਚੱਲਣਾ ਬੰਦ ਹੋ ਜਾਂਦਾ, ਟ੍ਰੇਨਾਂ ਕਿਸੇ ਵੀ ਸਾਈਡ ਨੂੰ ਚੱਲਣੀਆਂ ਜਦੋਂ ਬੰਦ ਹੁੰਦੀਆਂ, ਤੇ ਉਹਦੀ ਫੈਸਿਲਿਟੀ ਸੇਵ ਬੱਸ ਤੇ ਹੈਗੀ ਆ, ਸੇਵ ਬੱਸ ਲੱਗੀ ਆ, ਮਤਲਬ ਸੇਵ ਬੱਸ ਦੀ ਫੈਸਿਲਿਟੀ ਆਪਾਂ ਨੂੰ ਮਿਲਦੀ, ਪਰ ਫਿਰ ਮਤਲਬ ਸਾਡਾ ਟਾਈਮ ਜਿਹੜਾ ਵਾ ਉਹ ਬਹੁਤ ਜ਼ਿਆਦਾ ਖਰਾਬ ਹੁੰਦਾ ਵਾ। ਤੇ ਟ੍ਰੇਨ ਬਹੁਤ ਜ਼ਿਆਦਾ, ਜਿੱਦਾਂ ਕਹਿ ਲਓ ਟ੍ਰੇਨਾਂ ਦਾ ਸਿਸਟਮ ਫਾਸਟ ਆ, ਤੇ ਪਰ ਜਦੋਂ ਆਪਾਂ ਨੂੰ ਬੱਸ ਲੈਣੀ ਪੈਂਦੀ ਆ ਤੇ ਫਿਰ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ। ਤੇ ਇਸੇ ਦਿੱਕਤ ਕਰਕੇ ਸਾਨੂੰ ਫਲੋਰਸ਼ਾਈਮ ਤੋਂ ਫਿਰ ਇੱਥੇ ਘਰ ਚੇਂਜ ਕਰਨਾ ਪਿਆ ਫਰੈਂਕਫਰਟ ਸਿਟੀ ਦੇ ਵਿੱਚ। ਤੇ ਇਹ ਜਿਹੜਾ ਮੇਨ ਸਟੇਸ਼ਨ ਆ ਫਰੈਂਕਫਰਟ ਦਾ, ਤੇ ਇੱਥੋਂ ਬਹੁਤ ਸਾਰੀਆਂ ਕੰਟਰੀਜ਼ ਨੂੰ ਤੇ ਜਾਂ ਜਿਹੜੇ ਇੱਥੋਂ ਦੇ ਹੋਰ ਸ਼ਹਿਰ ਆ ਜਰਮਨੀ ਦੇ, ਫਰੈਂਕਫਰਟ ਸਿਟੀ ਤੋਂ ਬਾਹਰ ਜਿਹੜੇ ਦੂਰ ਆ, ਉੱਥੋਂ ਲੈ ਕੇ ਇੱਥੋਂ ਤੱਕ ਤੇ ਇੱਥੋਂ ਦੂਜੇ ਸ਼ਹਿਰਾਂ ਨੂੰ, ਜਿੱਦਾਂ ਹਮਬਰਗ ਹੋ ਗਿਆ, ਹੋਰ ਵੀ ਕਈ ਸਾਰੇ ਸ਼ਹਿਰ ਆ ਇੱਥੇ, ਤੇ ਉਹਨਾਂ ਨੂੰ ਵਧੀਆ ਟ੍ਰੇਨ ਸਿਸਟਮ ਹੈਗਾ ਵਾ, ਆਪਾਂ ਵਧੀਆ ਸੌਖੇ ਤਰੀਕੇ ਦੇ ਨਾਲ ਸਫ਼ਰ ਕਰ ਸਕਦੇ ਹਾਂ। ਤੇ ਬਸ ਇਹ ਆ ਕਿ ਕੋਈ ਰੂਟ ਬੰਦ ਨਾ ਹੋਵੇ, ਕਿਸੇ ਸਾਈਡ ਨੂੰ ਟ੍ਰੇਨਾਂ ਬੰਦ ਨਾ ਹੋਣ। ਤੇ ਬਹੁਤ ਵਧੀਆ ਇੱਥੋਂ ਦਾ ਸਿਸਟਮ ਆ। ਤੇ ਬਾਕੀ ਸ਼ਹਿਰ ਦੇ ਵਿੱਚ ਜਿੱਦਾਂ ਛੋਟੀਆਂ ਟਰਾਮਾਂ ਕਹਿ ਦਿੰਦੇ ਆ ਉਹਨਾਂ ਨੂੰ ਆਪਾਂ, ਹੈ ਨਾ, ਉਹ ਟਰਾਮਸ ਸ਼ਹਿਰ ਦੇ ਵਿੱਚ, ਸਿਟੀ ਦੇ ਵਿੱਚ ਵਿੱਚ ਚੱਲਦੀਆਂ ਵਾ। ਜਿੱਦਾਂ ਸ਼ਹਿਰ ਦੇ ਮਤਲਬ ਇੱਕ ਸਾਈਡ ਤੋਂ ਦੂਜੀ ਸਾਈਡ ਆਪਾਂ ਜਾਣਾ ਵਾ ਜਾਂ ਕਿਤੇ ਵੀ ਆਪਣੇ ਕੰਮ ਜਾਣਾ ਵਾ ਜਾਂ ਘੁੰਮਣ ਫਿਰਨ ਜਾਣਾ ਵਾ, ਤੇ ਉਹਨੂੰ ਟਰਾਮ ਕਹਿ ਦਿੰਦੇ ਆ। ਛੋਟੀ ਟ੍ਰੇਨ ਟਾਈਪ ਹੀ ਹੁੰਦੀ ਆ ਉਹ, ਬਿਲਕੁਲ ਇਹ ਸਿਟੀ ਦੇ ਵਿੱਚ ਵਿੱਚ ਹੀ ਚੱਲਦੀਆਂ ਵਾ। ਤੇ ਵੱਡੀਆਂ ਟ੍ਰੇਨਾਂ ਜਿਹੜੀਆਂ ਵਾ ਲੌਂਗ, ਆਹ ਵੇਖੋ ਇਹ ਵਾਲੀ ਲੰਮੇ ਰੂਟ ਦੀ ਟ੍ਰੇਨ ਆ, ਤੇ ਆਪਾਂ ਇਹਦੇ ਵਿੱਚ ਵੀ ਥੋੜ੍ਹਾ ਜਿਹਾ ਸ਼ੂਟ ਕੀਤਾ। ਬਹੁਤ ਸੋਹਣੀਆਂ ਸੀਟਾਂ ਬਣੀਆਂ ਵਾ ਬੈਠਣ ਵਾਸਤੇ, ਟੇਬਲ ਲੱਗੇ ਹੋਏ ਆ ਖਾਣ ਪੀਣ ਵਾਸਤੇ, ਤੇ ਬਹੁਤ ਹੀ ਸੋਹਣੀ ਮਤਲਬ ਟ੍ਰੇਨ ਬਣੀ ਹੋਈ ਸੀਗੀ। ਪਰ ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਕਿਉਂਕਿ ਇਹ ਟ੍ਰੇਨ ਚੱਲਣ ਵਾਲੀ ਸੀ, ਤੇ ਆਪਾਂ ਇਹਦੀ ਥੋੜ੍ਹੀ ਜਿਹੀ ਵੀਡੀਓ ਬਣਾਈ ਆ। ਤੇ ਇੱਥੇ ਆ ਕੇ ਆਪਾਂ ਮੇਨ ਸਟੇਸ਼ਨ ਤੋਂ ਅੱਗੇ ਟਰਾਮ ਲੈ ਸਕਦੇ ਹਾਂ ਜਾਂ ਤੁਰ ਕੇ ਜਾ ਸਕਦੇ ਹਾਂ, ਜਿਹੜੇ ਇੱਥੇ ਮੇਨ ਸਟੇਸ਼ਨ ਦੇ ਲਾਗੇ, ਮੇਨ ਰੇਲਵੇ ਸਟੇਸ਼ਨ ਦੇ ਲਾਗੇ ਘੁੰਮਣ ਫਿਰਨ ਵਾਲੀਆਂ ਥਾਵਾਂ ਵਾ।
ਤੇ ਬਾਕੀ ਇੱਥੇ ਥੋੜ੍ਹਾ ਜਿਹਾ ਜਿੱਦਾਂ ਕਹਿ ਲਈਏ ਕਿ ਇੱਥੇ ਲੈਂਗੁਏਜ ਦੀ ਬਿਲਕੁਲ ਹੀ ਪ੍ਰੋਬਲਮ ਆਉਂਦੀ ਆ ਹਰ ਇਨਸਾਨ ਨੂੰ। ਸਾਨੂੰ ਇਹ ਨਹੀਂ ਸੀਗਾ ਪਤਾ ਕਿ ਸਾਨੂੰ
ਪੁਰਤਗਾਲ ਤੋਂ ਇੱਥੇ ਆਉਣਾ ਪਊਗਾ। ਮੈਨੂੰ ਤਾਂ ਇਹ ਸੀਗਾ ਕਿ ਆਪਾਂ ਆਵਾਂਗੇ ਪੁਰਤਗਾਲ, ਛੇਤੀ ਤੋਂ ਛੇਤੀ ਮੇਰਾ ਕਾਰਡ ਬਣ ਜਾਊਗਾ ਤੇ ਮੈਨੂੰ ਹੈ ਨਾ ਵਾਪਸੀ ਜਾਂ ਮੈਂ ਇੰਡੀਆ ਚਲੀ ਜਾਊਂਗੀ, ਜਾਂ ਫਿਰ ਮੇਰਾ ਮਨ ਸੀਗਾ ਕਿ ਮੇਰੀਆਂ ਸਿਸਟਰ ਆ ਯੂਕੇ, ਮੈਂ ਉਹਨਾਂ ਕੋਲ ਜਾਊਂਗੀ, ਹੈ ਨਾ, ਪਰਮਾਤਮਾ ਮਿਹਰ ਕਰੇ ਵੀਜ਼ਾ ਮਿਲ ਜੇ। ਪਰ ਇੱਦਾਂ ਦਾ ਕੁਛ ਵੀ ਨਹੀਂ ਹੋਇਆ। ਜਿਵੇਂ ਆਪਾਂ ਨੂੰ ਪਤਾ ਹੈ ਨਾ, ਹੁੰਦਾ ਉਹੀ ਆ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ। ਕੁਦਰਤ ਜਿੱਦਾਂ ਹੈ ਨਾ ਆਪਣੇ ਲਈ ਕੋਈ ਨਾ ਕੋਈ ਸਮਾਂ ਜਾਂ ਕੋਈ ਨਾ ਕੋਈ ਕਹਿ ਸਕਦੇ ਹਾਂ ਕਿ ਇੱਕ ਪ੍ਰੋਪਰ ਟਾਈਮ 'ਤੇ ਸਾਨੂੰ ਉਹ ਚੀਜ਼ ਮਿਲਦੀ ਜੋ ਕੁਦਰਤ ਨੇ, ਪਰਮਾਤਮਾ ਨੇ ਆਪਣੇ ਲਈ ਲਿਖੀ ਆ। ਆਪਾਂ ਤਾਂ ਬਹੁਤ ਕੁਝ ਸੋਚਦੇ ਹਾਂ। ਤੇ ਮੈਨੂੰ ਜਦੋਂ ਜਰਮਨੀ ਆਉਣਾ ਪਿਆ ਤਾਂ ਮੈਨੂੰ ਬਹੁਤ ਜ਼ਿਆਦਾ ਲੈਂਗੁਏਜ ਦੀ ਪ੍ਰੋਬਲਮ ਆਈ ਇੱਥੇ। ਇੱਥੇ ਡੁੱਚ ਲੈਂਗੁਏਜ ਚੱਲਦੀ ਆ, ਬਿਲਕੁਲ ਹੀ ਡਿਫਰੈਂਟ ਆ, ਮਤਲਬ ਇੰਗਲਿਸ਼ ਦੇ ਨਾਲ ਮਿਲਦੀ ਜੁਲਦੀ ਪਰ ਇੰਗਲਿਸ਼ ਨਹੀਂ ਆ। ਜਦੋਂ ਆਪਾਂ ਇਹ ਡੁੱਚ ਲੈਂਗੁਏਜ ਬੋਲਣੀ ਥੋੜ੍ਹੀ ਥੋੜ੍ਹੀ ਸਿੱਖਦੇ ਵੀ ਆ ਨਾ, ਤੇ ਆਪਾਂ ਨੂੰ ਇੰਗਲਿਸ਼ ਵੀ ਇੱਕ ਟਾਈਮ 'ਤੇ ਭੁੱਲਦੀ ਆ, ਹੈ ਨਾ, ਉਹਦੇ ਨਾਲ ਰਲਦੀ ਮਿਲਦੀ ਪਰ ਡਿਫਰੈਂਟ ਜਿਹੀ ਲੈਂਗੁਏਜ ਆ। ਤੇ ਇੱਥੇ ਆ ਕੇ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਆ, ਪਰ ਸਾਨੂੰ ਇੱਥੇ ਸਟੇਸ਼ਨ 'ਤੇ ਵੀ ਬਹੁਤ ਜ਼ਿਆਦਾ ਪੰਜਾਬੀ ਜਾਂ ਸਾਡੇ ਪਾਕਿਸਤਾਨੀ ਭੈਣ ਭਰਾ ਮਿਲ ਜਾਂਦੇ ਆ ਤੇ ਅਸੀਂ ਉਹਨਾਂ ਤੋਂ ਵੀ ਕੋਈ ਨਾ ਕੋਈ, ਜਿੱਦਾਂ ਸਾਨੂੰ ਟ੍ਰੇਨ ਦਾ ਨਹੀਂ ਪਤਾ ਲੱਗ ਰਿਹਾ ਕਿ ਅਸੀਂ ਆਹ ਸਟਾਪ 'ਤੇ ਜਾਣਾ ਵਾ, ਕਿਹੜੀ ਟ੍ਰੇਨ ਜਾਊਗੀ, ਉਹ ਵੀ ਹੈਲਪ ਕਰਦੇ ਆ। ਬਾਕੀ ਉੱਦਾਂ ਇੱਥੇ ਆਫਿਸ ਬਣੇ ਹੋਏ ਆ ਵਧੀਆ, ਸਾਰੇ ਗਾਈਡ ਕਰਦੇ ਆ, ਤੁਸੀਂ ਇੰਗਲਿਸ਼ ਦੇ ਵਿੱਚ ਵੀ ਗੱਲ ਕਰ ਸਕਦੇ ਆ। ਤੇ ਪਰ ਹਰ ਜਗ੍ਹਾ ਜਿੱਦਾਂ ਇਹੋ ਹੀ ਪ੍ਰੋਬਲਮ ਆ ਕਿ ਤੁਸੀਂ ਇੰਗਲਿਸ਼ ਤੇ ਬਿਲਕੁਲ ਸਾਨੂੰ ਸਿੱਖਣੀ ਚਾਹੀਦੀ ਹੈ ਨਾ, ਇੰਟਰਨੈਸ਼ਨਲ ਲੈਂਗੁਏਜ ਆ। ਪਰ ਜੇ ਤੁਸੀਂ ਯੂਰਪ ਦੀ ਜਿਹੜੀ ਵੀ ਕੰਟਰੀ ਆਉਣ ਲੱਗੇ ਜੇ, ਉੱਥੋਂ ਬਾਰੇ ਪਤਾ ਕਰ ਲਓ ਕਿ ਉੱਥੇ ਲੈਂਗੁਏਜ ਕਿਹੜੀ ਚੱਲਦੀ ਆ, ਉਹ ਲੈਂਗੁਏਜ ਥੋੜ੍ਹੀ ਬਹੁਤ ਸਿੱਖ ਕੇ ਆਓ, ਟਾਈਮ ਸਾਰੂ ਕਿ ਤੁਸੀਂ ਕਿਤੇ ਵੀ ਟਾਈਮ ਹੈ ਨਾ ਤੁਹਾਨੂੰ ਥੋੜ੍ਹਾ ਬਹੁਤ ਕਿਸੇ ਨਾਲ ਗੱਲਬਾਤ ਕਰਨੀ ਪਵੇ ਤੇ ਤੁਸੀਂ ਉਨੀ ਕੁ ਲੈਂਗੁਏਜ ਬੋਲ ਸਕੋ, ਨਹੀਂ ਤੇ ਬਹੁਤ ਮੁਸ਼ਕਲ ਆਉਂਦੀ ਆ। ਤੇ ਇਹ ਮੇਨ ਬਾਨਹੋਫ ਤੋਂ ਜਾ ਕੇ ਆਪਾਂ ਤੇ ਜਿੱਧਰ ਅਸੀਂ ਫਲੋਰਸ਼ਾਈਮ ਜਾਂਦੇ ਸੀਗੇ, ਇਹ ਉਹ ਰੂਟ ਆ, ਨੀਚੇ ਜਾ ਕੇ ਸਟੇਅਰਸ ਤੋਂ ਤੇ ਫਿਰ ਆਪਾਂ 103 ਜਾਂ 104 ਨੰਬਰ ਪਲੇਟਫਾਰਮ ਤੋਂ ਤੇ ਆਪਾਂ ਟ੍ਰੇਨ ਲੈਂਦੇ ਸੀਗੇ ਉੱਧਰ ਨੂੰ। ਤੇ ਮੇਨ ਜ਼ਿਆਦਾ ਅਸੀਂ ਇਸੇ ਰੂਟ ਤੋਂ ਆਏ ਹਾਂ। ਹੁਣ ਜਦੋਂ ਦੇ ਆਪਾਂ ਫਰੈਂਕਫਰਟ ਸਿਟੀ ਦੇ ਵਿੱਚ ਆ ਗਏ ਹਾਂ, ਇੱਥੇ ਤੇ ਆਪਾਂ ਫਿਰ ਸਿਟੀ ਦੇ ਵਿੱਚ ਹੀ ਕੰਮ ਕਰਦੇ ਹੋਣ ਕਰਕੇ ਟਰਾਮ ਲਈਦੀ ਆ ਤੇ ਟਰਾਮ ਲੈ ਕੇ ਜਾਈਦਾ ਵਾ ਈਜ਼ਲੀ। ਤੇ ਪਰ ਹੁਣ ਥੋੜ੍ਹੇ ਦਿਨਾਂ ਤੋਂ ਟਰਾਮ ਦਾ ਵੀ ਜਿਹੜਾ ਇੱਕ ਰੂਟ ਆ, ਉਹਦੀ ਮੁਰੰਮਤ ਕਰਦੇ ਪਏ ਸੀਗੇ ਤੇ ਉਹਦੇ ਲਈ ਵੀ ਸਾਨੂੰ ਸੇਵ ਬੱਸ ਲੈਣੀ ਪੈਂਦੀ ਆ ਤੇ ਈਜ਼ਲੀ ਮਿਲ ਜਾਂਦੀ ਆ। ਬਸ ਇਹ ਆ ਕਿ ਥੋੜ੍ਹਾ ਚੇਂਜ ਕਰਨ ਦਾ ਹੋ ਜਾਂਦਾ ਕਿ ਸਾਨੂੰ ਟਰਾਮ ਲੈ ਕੇ ਫਿਰ ਬੱਸ ਚੇਂਜ ਕਰਨੀ ਪੈਂਦੀ ਆ, ਨਹੀਂ ਤੇ ਇੱਕ ਹੀ ਟਰਾਮ ਲੈ ਕੇ ਪਹਿਲਾਂ ਆਪਾਂ ਆਪਣੇ ਕੰਮ 'ਤੇ ਪਹੁੰਚ ਜਾਈਦਾ ਸੀ। ਉਹ ਸਾਹਮਣੇ ਜਿਨ੍ਹਾਂ ਨੇ ਉੱਪਰ ਦੀ ਜੈਕਟਾਂ ਪਾਈਆਂ ਹੋਈਆਂ ਗ੍ਰੀਨ, ਉਹ ਟਿਕਟ ਚੈੱਕਰ ਆ, ਉਹ ਪ੍ਰੋਪਰ ਵੇ ਦੇ ਨਾਲ ਤੁਹਾਡੀ ਟਿਕਟ ਵਗੈਰਾ ਵੇਖਦੇ ਆ। ਤੇ ਹਮੇਸ਼ਾ ਨਹੀਂ, ਹਰ ਵਾਰ ਨਹੀਂ ਤੁਹਾਨੂੰ ਮਤਲਬ ਇਹ ਮਿਲਦੇ, ਕਈ ਕਈ ਵਾਰ ਸਾਨੂੰ ਮਤਲਬ ਟਿਕਟ ਚੈੱਕਰ ਜਿਹੜੇ ਆ ਉਹ ਟਿਕਟ ਸਾਡੀ ਵੇਖ ਸਕਦੇ ਆ। ਤਕਰੀਬਨ ਇੱਥੇ ਜਨਤਾ ਕੀ ਕਰਦੀ ਆ ਕਿ ਇੱਕ ਦੂਜੇ ਦੀ ਟਿਕਟ ਲੈ ਕੇ ਤੇ ਉਹੋ ਹੀ ਹੈ ਨਾ ਸਕੈਨਰ ਵਿਖਾ ਦਿੰਦੇ ਆ। ਤੇ ਇਹ ਜਿਹੜੇ ਇੱਥੋਂ ਦੇ ਲੋਕ ਆ, ਉਹਨਾਂ ਨੂੰ ਤੇ ਪਤਾ ਨਹੀਂ ਲੱਗਦਾ। ਤੇ ਹੁਣ ਕਈ ਸਾਡੇ ਨਾਲ ਇੱਕ ਦੋ ਵਾਰ ਚਾਂਸ ਹੋਇਆ, ਪਾਕਿਸਤਾਨੀ ਭਰਾ ਉਹ ਟਿਕਟ ਚੈੱਕਰ ਬਣੇ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਨਾ, ਜਦੋਂ ਉਹ ਆਪਣੀ ID ਵੇਖਦੇ ਆ, ਪਾਸਪੋਰਟ ਵਗੈਰਾ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਇਸ ਨਾਮ 'ਤੇ ਟਿਕਟ ਨਹੀਂ ਆ। ਤੇ ਹੁਣ ਥੋੜ੍ਹਾ ਜਿਹਾ ਜਿੱਦਾਂ ਜ਼ਿਆਦਾ ਸਖਤਾਈ ਜਿਹੀ ਹੋਈ ਆ। ਤੇ ਵੈਸੇ ਮੋਸਟਲੀ ਇੱਥੋਂ ਦੇ ਲੋਕ ਜਿਹੜੇ ਆ ਹੈ ਨਾ, ਜਰਮਨੀ ਦੇ ਵਸਨੀਕ, ਉਹੋ ਹੀ ਟਿਕਟ ਚੈੱਕਰ ਹੁੰਦੇ ਆ। ਤੇ ਉਹ ਇੱਕ ਦੂਜੇ ਦੀ ਜਿੱਦਾਂ ਇਹ ਇੱਥੇ ਜ਼ਿਆਦਾ ਸਟੂਡੈਂਟ ਆ ਜਾਂ ਇਕੱਠੇ ਕੋਈ ਨਾ ਕੋਈ ਹੈ ਨਾ ਮੁੰਡੇ ਕੁੜੀਆਂ ਰਹਿੰਦੇ ਆ, ਉਹ ਇੱਕ ਦੂਜੇ ਦੀ ਟਿਕਟ ਜਿਹੜੀ ਆ ਉਹ ਦਿਖਾ ਦਿੰਦੇ ਆ ਟ੍ਰੇਨ ਦੇ ਵਿੱਚ। ਕਈ ਵਾਰ ਚੱਕਰ ਬਣ ਜਾਂਦਾ ਕਿ ਕੋਈ ਪਾਕਿਸਤਾਨੀ ਆ ਜਾਵੇ ਤੇ ਉਹਨਾਂ ਨੂੰ ਥੋੜ੍ਹਾ ਡਾਊਟ ਹੁੰਦਾ, ਫਿਰ ਉਹ ਚੈੱਕ ਕਰਦੇ ਆ। ਤੇ ਜੇ ਆਪਾਂ ਇੱਦਾਂ ਪਤਾ ਲੱਗੇ ਆਪਣੇ ਕੋਲ ਟਿਕਟ ਨਹੀਂ ਹੈਗੀ ਜਾਂ ਆਪਾਂ ਕਿਸੇ ਹੋਰ ਦੀ ਟਿਕਟ ਯੂਜ਼ ਕਰਨ ਦੇ ਟ੍ਰੇਨ 'ਚ, ਤੇ ਫਿਰ ਉਹ ਆਪਾਂ ਨੂੰ 60 ਯੂਰੋ ਜੁਰਮਾਨਾ ਵੀ ਪਾਉਂਦੇ ਆ। ਤੇ ਜੇ ਆਪਾਂ ਉਹ ਨਹੀਂ ਟਾਈਮ 'ਤੇ ਚੁਕਾਉਂਦੇ ਤੇ ਉਹ ਟਾਈਮ ਬਾਏ ਟਾਈਮ ਵੱਧਦਾ ਜਾਂਦਾ ਵਾ। ਤੇ ਇੱਦਾਂ ਮੇਰੇ ਨਾਲ ਵੀ ਇੱਕ ਟਾਈਮ ਹੋਇਆ ਤੇ ਉਹ ਵੈਸੇ ਅਜੇ ਤੱਕ ਫਾਈਨ ਮੈਂ ਭਰਿਆ ਨਹੀਂ ਆ, ਪਤਾ ਨਹੀਂ ਹੁਣ ਉਹ ਕਿੰਨਾ ਬਣ ਗਿਆ ਹੋਊਗਾ।
ਤੇ ਇਹ ਸੀ ਜੀ ਅੱਜ ਦਾ ਟ੍ਰੇਨਾਂ ਦਾ ਵਲੌਗ। ਤੇ ਵਧੀਆ ਟ੍ਰੇਨ ਦਾ ਸਿਸਟਮ ਇੱਥੇ ਆ, ਬਹੁਤ ਦੁਨੀਆ ਟ੍ਰੇਨਾਂ ਤੇ ਸਫ਼ਰ ਕਰਦੀ ਆ, ਕਿਉਂਕਿ ਤਕਰੀਬਨ ਹੀ ਲੋਕ ਜੋਬਾਂ ਤੇ ਜਾਂਦੇ ਆ, ਲੇਬਰ ਹੈ ਨਾ, ਆਪਣਾ ਕੋਈ ਨਾ ਕੋਈ ਕਿਤੇ ਨਾ ਕਿਤੇ ਕੰਮ ਕਰਦੇ ਆ ਤੇ ਟ੍ਰੇਨਾਂ ਦੇ ਥਰੂ ਉਹਨਾਂ ਨੂੰ ਆਉਣਾ ਜਾਣਾ ਸੌਖਾ ਹੋ ਜਾਂਦਾ ਵਾ ਤੇ ਵਧੀਆ ਤੁਸੀਂ ਮਤਲਬ ਇਹਨਾਂ ਤੇ ਸਫ਼ਰ ਕਰ ਸਕਦੇ ਹੋ। ਤੇ ਬਾਕੀ ਇਹ ਸੀ ਜੀ ਅੱਜ ਦਾ ਵਲੌਗ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦਾ ਇਹ ਵਲੌਗ ਵੇਖਣ ਵਾਸਤੇ। ਤੇ ਹੋਰ ਵੀ ਇਦਾਂ ਦੇ ਜਿੱਦਾਂ ਸਾਰਾ ਟਰਾਮ ਸਿਸਟਮ ਜਾਂ ਬੱਸ ਸਿਸਟਮ ਇੱਥੋਂ ਦਾ ਕਿਵੇਂ ਦਾ ਵਾ, ਜਿੰਨਾ ਟਾਈਮ ਆਪਾਂ ਇੱਥੇ ਆ ਤੇ ਇੱਥੋਂ ਦੇ ਵਲੌਗ ਬਣਾਵਾਂਗੇ। ਤੇ ਤੁਸੀਂ ਬਣੇ ਰਹੋ ਜੀ ਮੇਰੇ ਚੈਨਲ ਤੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਹਾਂ ਜੀ ਆਪਾਂ ਹੋਰ ਅਗਲੇ ਨੈਕਸਟ ਆਪਣੇ ਵਲੌਗ ਦੇ ਵਿੱਚ। ਤੇ ਕਈ ਵਾਰ ਇਹ ਹੋ ਜਾਂਦਾ ਵਲੌਗ ਲੇਟ ਹੋ ਜਾਂਦਾ ਬਿਜ਼ੀ ਹੋਣ ਕਰਕੇ, ਤੇ ਆਪਾਂ ਫਿਰ ਕੋਸ਼ਿਸ਼ ਵੈਸੇ ਕਰਾਂਗੇ ਕਿ ਛੇਤੀ ਤੋਂ ਛੇਤੀ ਕੋਈ ਨਾ ਕੋਈ ਵਲੌਗ ਲੈ ਕੇ ਆਈਏ। ਤੇ ਇਹ ਸੀ ਜੀ ਅੱਜ ਦਾ ਵਲੌਗ ਸਾਰਾ ਇੱਥੋਂ ਦੀਆਂ ਟ੍ਰੇਨਾਂ ਦਾ ਸਿਸਟਮ। ਇਹ ਸਾਰਾ ਸਟੇਸ਼ਨ ਆ ਜੀ, ਮੇਨ ਸਟੇਸ਼ਨ ਫਰੈਂਕਫਰਟ ਦਾ। ਤੇ ਇਹ ਆਪਾਂ ਅੱਜ ਤੁਹਾਨੂੰ ਸਾਰਾ ਹੀ ਐਕਸਪਲੋਰ ਕਰਾਇਆ ਵਾ। ਤੇ thank you so much ਜੀ ਵਲੌਗ ਵੇਖਣ ਵਾਸਤੇ, ਬਣੇ ਰਹੋ ਚੈਨਲ ਦੇ ਨਾਲ।